ਦੇਖੋ, ਜਿੰਨਾ ਜਦੋਂ ਕੁੜੀ ਦਾ ਸ਼ਗਨ ਹੁੰਦਾ, ਰਿਸ਼ਤਾ ਹੁੰਦਾ ਕੁੜੀ ਦਾ, ਉਹਦੇ ਰਿਸ਼ਤੇ ਤੋਂ ਲੈ ਕੇ ਵਿਆਹ ਤੱਕ ਦਾ ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈ ਜੀ।
ਪੰਜਾਬ ਦੇ ਵਿਆਹ ਦੀ ਇੱਕ ਝਲਕ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਗੱਲ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆ, ਉਹ ਜਿਹੜੇ 80 82 ਦੇ ਵਿੱਚ ਸਿਸਟਮ ਹੁੰਦਾ ਸੀਗਾ ਨਾ ਜੀ, ਉਹ ਫੇਰ ਹੁਣ
ਬਣਾਉਂਦੇ ਆ ਅਸੀਂ, ਪਿਛਲੇ 25 ਸਾਲ ਤੋਂ ਇਹ ਹਾਰ ਬਣਾ ਰਹੇ ਹਾਂ ਜੀ। ਹਾਂਜੀ ਹਾਂਜੀ।
ਇਹ ਪੰਜਾਬ ਦੇ ਵਿੱਚ ਪੂਰੀ ਫੇਰ ਦੁਬਾਰਾ ਚੱਲ ਪਿਆ ਸਿਸਟਮ?
ਬਿਲਕੁਲ ਜੀ ਬਿਲਕੁਲ, ਪੰਜਾਬ 'ਚ ਵੀ ਚੱਲ ਪਿਆ, ਹਰਿਆਣਾ 'ਚ ਵੀ ਚੱਲ ਪਿਆ, ਦਿੱਲੀ 'ਚ ਵੀ ਚੱਲ ਪਿਆ।
ਬਣਾਇਆ ਹੋਇਆ ਜੀ ਡਾਲਰਾਂ ਦਾ ਹਾਰ ਜੀ। ਪੰਜਾਬ ਦੇ ਜਿਹੜੇ ਲੋਕ ਹੁਣ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਡਾਲਰਾਂ ਦੇ ਹਾਰ ਦਾ ਰਿਵਾਜ ਹੋ ਗਿਆ, ਦਾ ਟੱਚ ਸ਼ੁਰੂ ਹੋ ਗਿਆ।
ਬਿਲਕੁਲ ਜੀ ਬਿਲਕੁਲ, ਸਾਰੇ ਕੀਤੇ ਜਾਂਦੇ ਆ ਤਿਉਹਾਰ ਤਿਊਰ ਸਾਰੇ।
ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਜੇਕਰ ਸਸਤਾ, ਦੇਖੋ ਪੈਸੇ ਵੀ ਘੱਟ ਲੱਗਣਗੇ ਔਰ ਸਮਾਨ ਵੀ ਵਿਰਾਸਤੀ ਚਾਹੀਦਾ ਹੈ, ਤਾਂ ਹੈਪੀ ਦੀ ਹੱਟੀ, ਚੂੜੀ ਬਾਜ਼ਾਰ, ਰੋਪੜ, ਬਸ ਐਡਰੈਸ ਇਹੀ ਸਫੀਸ਼ੀਐਂਟ ਹੈ।
ਬਿਲਕੁਲ ਜੀ।
ਮੈਂ ਕਹਿੰਦਾ ਜੇ ਚਿੱਠੀ ਪਾ ਦੀ, ਹੈਪੀ ਦੀ ਹੱਟੀ, ਚੂੜੀ ਬਾਜ਼ਾਰ, ਰੋਪੜ ਪਹੁੰਚ ਜੂਗੀ ਜੀ?
100% ਪਹੁੰਚੂਗੀ ਜੀ।
ਬਿਲਕੁਲ, ਕੋਈ ਪਿੰਨ ਕੋਡ ਚਾਹੇ ਕੁਛ ਨਾ ਲਗਾਓ।
ਨਾ ਨਾ ਨਾ।
ਪੁਰਾਣੇ ਸਮੇਂ 'ਚ ਸਾਹਾ ਚਿੱਠੀ ਹੱਥ ਨਾਲ ਲਿਖਦੇ ਸੀ, ਹੁਣ ਤੁਸੀਂ ਡਿਜ਼ਾਈਨਰ ਸਾਹਾ ਚਿੱਠੀ ਸ਼ੁਰੂ ਕਰਦੇ ਜੀ।
ਲਿਖ ਹੁਣ ਵੀ ਹੱਥ ਨਾਲ ਹੀ ਹੁੰਦੀ ਹੈ ਜੀ।
ਅੱਛਾ।
ਆਹ ਦੇਖੋ, ਇਹ ਹੱਥ ਨਾਲ ਹੀ ਲਿਖ ਹੁੰਦੀ ਹੈ, ਨਾਮ ਵਗੈਰਾ ਹੱਥ ਨਾਲ।
ਹਾਂ, ਇਹ ਸਪੈਸ਼ਲ ਕਲੀੜੇ ਕਹਿੰਦੇ ਜੀ ਇਹਨਾਂ ਨੂੰ।
ਹਾਂਜੀ।
ਕਈਆਂ ਨੂੰ ਤਾਂ ਪਤਾ ਹੀ ਨਹੀਂ, ਬੱਚਿਆਂ ਨੂੰ, ਨਵੀਂ ਜਨਰੇਸ਼ਨ।
ਹਾਂ ਬਿਲਕੁਲ। ਆਹ ਜਦੋਂ ਵਿਆਹ ਹੁੰਦਾ ਹੈ ਜੀ, ਲੜਕੀ ਆਹ ਪਕੜਦੀ ਹੈ ਜੀ।
ਅੱਛਾ।
ਇਹਨੂੰ ਪੋਟਲੀ ਕਹਿੰਦੇ ਆ ਜੀ।
ਪੋਟਲੀ ਕਹਿੰਦੇ ਜੀ।
ਹਾਂਜੀ।
ਲਓ ਜੀ, ਇਹ ਪੋਟਲੀ ਵੀ ਕਈ ਤਰ੍ਹਾਂ ਦੀ ਹੈ ਜੀ।
ਇਹ ਪੋਟਲੀ ਹੈ ਜੀ, ਇਹ ਪਰਸ ਪਕੜਦੀ ਹੈ ਜੀ, ਜੋ ਮਰਜ਼ੀ ਜਿਹੜੀ ਬੱਚੇ ਦੀ ਖੁਸ਼ੀ ਹੋਵੇ। ਥਾਲੀ 'ਚ ਲਈ ਜਾਂਦੀ ਹੈ ਜੀ, ਕੌਲੀ 'ਚ ਪਾ ਕੇ। ਇਹਦੇ 'ਚ ਇਹ ਲੜਕੀ ਦੇ ਵੀ ਮਹਿੰਦੀ ਤੇ ਬਟਣਾ।
ਦੇਖੋ, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈਗੀਆਂ, ਵਿਆਹ ਦੇ ਵਿੱਚ ਚਾਰ ਚੰਨ ਲਗਾ ਦਿੰਦੀਆਂ ਜੀ। ਫਿਰ ਗੱਲ ਕਹਿ ਦਈਏ ਕਿ ਇਹ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ, ਬੰਬਈ ਵਰਗੇ ਸ਼ਹਿਰਾਂ 'ਚ, ਦਿੱਲੀ ਵਰਗੇ ਸ਼ਹਿਰਾਂ 'ਚ ਚੀਜ਼ਾਂ ਨਹੀਂ ਜਲਦੀ ਜਲਦੀ ਮਿਲਦੀਆਂ, ਰੋਪੜ 'ਚ ਮਿਲਦੀਆਂ, ਚੂੜੀ ਬਾਜ਼ਾਰ 'ਚ ਮਿਲਦੀਆਂ, ਹੈਪੀ ਦੀ ਹੱਟੀ ਤੇ ਮਿਲਦੀਆਂ ਜੀ।